ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ, ਜਿਹਦੇ ਵਿੱਚੋਂ ਇੱਕ ਵੱਡਾ ਭਰਾ pardeep negi ਤੇ ਛੋਟਾ ਜਿਹੜਾ kapil negi। ਕੁੜੀ ਦਾ ਨਾਮ ਹੈ ਜੀ sunitachouhan। ਇਹ ਘਟਨਾ ਜਿਹੜੀ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਦੀ ਹੈ। pardeep negi ਜਿਹੜਾ ਵੱਡਾ ਭਰਾ ਹੈ, ਉਹ ਜਲ ਸ਼ਕਤੀ ਵਿਭਾਗ ਦੇ ਵਿੱਚ ਜੌਬ ਕਰਦਾ ਹੈ, ਜਦ ਕਿ ਜਿਹੜਾ kapil negi ਛੋਟਾ ਭਰਾ ਹੈ, ਉਹ ਬਾਹਰਲੇ ਦੇਸ਼ ਦੇ ਵਿੱਚ ਰਹਿੰਦਾ ਹੈਗਾ। ਪਿੰਡ ਦੇ ਵਿੱਚ ਕਿਸੇ ਨੂੰ ਪਤਾ ਨਹੀਂ ਸੀ ਵੀ ਇਸ ਤਰ੍ਹਾਂ ਹੋਵੇਗਾ, ਕਿਉਂਕਿ ਜਦੋਂ ਬਰਾਤ ਨਿਕਲੀ ਤਾਂ ਦੋ ਦੁਲ੍ਹੇ ਜਿਹੜੇ ਤਿਆਰ ਹੋ ਗਏ। ਪਿੰਡ ਵਾਲੇ ਸੋਚ ਕੇ ਹੈਰਾਨ ਹੋ ਗਏ ਵੀ ਦੋ ਦੁਲ੍ਹੇ ਤਿਆਰ ਕਿਵੇਂ ਹੋ ਗਏ। ਪਹਿਲਾਂ ਜਿਹੜਾ ਰਿਸ਼ਤਾ ਹੋਇਆ pardeep negi ਤੇ kapil negi ਦਾ, ਉਹਦੇ ਬਾਰੇ ਕਿਸੇ ਨੂੰ ਵੀ ਜਿਹੜਾ ਪਤਾ ਨਹੀਂ ਸੀ। ਜਦੋਂ ਬਰਾਤ ਨਿਕਲੀ ਤਾਂ ਦੋ ਦੁਲ੍ਹੇ ਜਿਹੜੇ ਤਿਆਰ ਹੋ ਗਏ। ਫਿਰ ਜਿਹੜੀ ਬਰਾਤ ਨਿਕਲੀ ਤੇ ਸ਼ਾਮ ਨੂੰ ਵਾਪਸ ਘਰੇ ਆਈ ਤੇ ਦੋਵੇਂ ਭਰਾ ਹੀ ਜਿਹੜਾ ਕੁੜੀ ਨੂੰ ਵਿਆਹ ਕੇ ਲੈ ਕੇ ਆਏ। ਗਿਆਰਾਂ ਜੁਲਾਈ ਨੂੰ pardeep negi ਤੇ kapil negi ਦਾ sunitachouhan ਦੇ ਨਾਲ ਵਿਆਹ ਹੋਇਆ। ਉਦੋਂ ਤੱਕ ਇਸ ਗੱਲ ਦਾ ਸਿਰਫ ਪਿੰਡ ਦੇ ਵਿੱਚ ਪਤਾ ਸੀ, ਬਾਅਦ ਦੇ ਵਿੱਚ ਇਲਾਕੇ ਦੇ ਵਿੱਚ ਪਤਾ ਲੱਗਿਆ। ਹੁਣ ਸੋਸ਼ਲ ਮੀਡੀਆ ਤੇ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਵੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਿਹੜੀ ਇਹ ਖਬਰ ਉੱਡ ਗਈ ਆ। ਇਹ ਕੋਈ ਨਵੀਂ ਗੱਲ ਨਹੀਂ, ਇਹ ਪੁਰਾਣੀ ਪਰੰਪਰਾ ਹੈ, ਕਿਉਂਕਿ ਉੱਥੋਂ ਦੇ ਪਿੰਡਾਂ ਦੇ ਵਿੱਚ ਪਹਿਲਾਂ ਇਹ ਪਰੰਪਰਾ ਚੱਲਦੀ ਸੀ। ਦੋ ਭਰਾਵਾਂ ਨੇ ਬਹੁਤ ਵਾਰੀ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੀ ਇੱਕ ਘਟਨਾ ਹੈ ਵੀ ਇੱਕ ਕੁੜੀ ਜਦੋਂ ਕਿਸੇ ਮੁੰਡੇ ਨਾਲ ਵਿਆਹੀ ਜਾਂਦੀ ਆ ਤਾਂ ਘਰ ਪਰਿਵਾਰ ਜਿਹੜਾ ਕਾਫੀ ਤੰਗ ਹੁੰਦਾ, ਮੁੰਡਾ ਬਾਹਰ ਕਮਾਉਣ ਦੇ ਵਾਸਤੇ ਵਗ ਜਾਂਦਾ ਤੇ ਉਹ ਕੁੜੀ ਜਿਹੜੀ ਇੱਕ ਨਿੱਕਾ ਜਿਹਾ ਦੇਵਰ ਹੁੰਦਾ, ਉਸ ਨੂੰ ਸਕੂਲ ਵੀ ਛੱਡ ਕੇ ਆਉਂਦੀ ਆ, ਉਸ ਨੂੰ ਪੜ੍ਹਾਉਂਦੀ ਲਿਖਾਉਂਦੀ ਹੈ। ਬਾਅਦ ਦੇ ਵਿੱਚ ਵੱਡਾ ਹੋ ਜਾਂਦਾ ਤੇ ਵੱਡਾ ਭਰਾ ਹੀ ਆ ਕੇ ਕਹਿੰਦਾ ਆਪਣੀ ਘਰ ਵਾਲੀ ਨੂੰ ਵੀ ਹੁਣ ਤੂੰ ਛੋਟੇ ਦੇ ਨਾਲ ਜਿਹੜਾ ਵਿਆਹ ਕਰ ਲੈ। ਜਦੋਂ ਇਹ ਸਭ ਕੁਝ ਕੁੜੀ ਸੁਣਦੀ ਹੈ ਤਾਂ ਉਸਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ, ਪਰ ਬਾਅਦ ਦੇ ਵਿੱਚ ਜਿਹੜਾ ਮੁੰਡੇ ਦੀ ਮਾਂ ਉਸ ਨੂੰ ਮਨਾਉਂਦੀ ਆ ਤੇ ਉਹ ਜਿਹੜੀ ਰਾਜੀ ਹੋ ਜਾਂਦੀ ਹੈ ਤੇ ਫਿਰ ਕੁੜੀ ਦਾ ਜਿਹੜਾ ਆਪਦੇ ਦਿਓਰ ਨਾਲ ਵਿਆਹ ਵੀ ਹੋ ਜਾਂਦਾ। ਹੁਣ ਜਿਹੜਾ ਵੱਡਾ ਘਰ ਵਾਲਾ ਉਹਨੂੰ ਵੱਡਾ ਘਰ ਵਾਲਾ ਕਹਿੰਦੇ ਨੇ, ਜਿਹੜਾ ਛੋਟਾ ਤੇ ਉਸਨੂੰ ਛੋਟਾ ਘਰ ਵਾਲਾ ਕਹਿੰਦੇ ਨੇ। ਇਸ ਤਰ੍ਹਾਂ ਜਿਹੜੀ ਇਹ ਖਬਰ ਸੀਗੀ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਕਾਫੀ ਵਾਇਰਲ ਹੋਈ ਸੀ। ਘਟਨਾ ਜਿਹੜੀ ਪੰਦਰਾਂ ਵੀਹ ਸਾਲ ਪੁਰਾਣੀ ਸੀ। ਇਸ ਤਰੀਕੇ ਨਾਲ ਹੀ ਜਿਹੜੀ ਹੁਣ ਇੱਕ ਨਵੀਂ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਕਾਫੀ ਵਾਇਰਲ ਹੋਈ ਆ, ਜਿਹਦੇ ਵਿੱਚ kapil negi ਤੇ pardeep negi ਦੋ ਸਕੇ ਭਰਾ ਨੇ ਤੇ ਦੋਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰ ਲਿਆ। ਇਹ ਖਬਰ ਸੋਸ਼ਲ ਮੀਡੀਆ ਤੇ ਇੰਨੀ ਜ਼ਿਆਦਾ ਫੈਲ ਗਈ, ਬੜੇ ਲੋਕ ਇਸ ਨੂੰ ਗਲਤ ਕਹਿ ਰਹੇ ਆ ਤੇ ਬੜੇ ਸਹੀ ਵੀ ਕਹਿ ਰਹੇ ਆ, ਕੋਈ ਮਜ਼ਾਕ ਵੀ ਕਰ ਰਿਹਾ। ਪਰ ਦੋਸਤੋ, ਉਹਨਾਂ ਨੇ ਕੁਝ ਸੋਚਿਆ ਹੋਵੇਗਾ, ਹੋ ਸਕਦਾ ਕੋਈ ਪੁਰਾਣੀ ਪਰੰਪਰਾ ਦੇ ਅਨੁਸਾਰ ਉਹ ਚੱਲਣਾ ਚਾਹੁੰਦੇ ਹੋਣ। ਦੱਸਦੀ ਪਹਿਲਾਂ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਕਹਿ ਚੁੱਕਿਆ ਵੀ ਇਸ ਤਰੀਕੇ ਨਾਲ ਜਿਹੜਾ ਉੱਥੇ ਚੱਲਦਾ ਆ ਰਿਹਾ, ਪਹਿਲਾਂ ਵੀ ਕਾਫੀ ਜਿਹੜੇ ਉੱਥੇ ਵਿਆਹ ਹੋਏ ਨੇ। ਬਾਕੀ ਤੁਹਾਡੀ ਕੀ ਰਾਏ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸੋ।